ਵਾਹਿਗੁਰੂ ਜੀ ਕਾ ਖਾਲਸਾ। ਹਾਂ ਬੱਚਿਓ, ਆਪਾਂ ਕੱਲ ਮੂਲ ਮੰਤਰ ਤੇ ਪਹਿਲੀ ਪੌੜੀ ਦਾ ਜਿਹੜਾ ਉਚਾਰਨ ਸੀ, ਉਹਦੇ ਵਿੱਚ ਜਿਹੜੇ ਮਹਿੰਗੇ ਸ਼ਬਦ ਆਉਂਦੇ ਸੀ ਦਲਾਵਾਂ ਵਾਲੇ, ਉਹ ਆਪਾਂ ਸਿੱਖੇ ਸਨ। ਸਿੱਖ ਲਏ ਸਾਰੇ? ਹਾਂਜੀ। ਅੱਜ ਆਪਾਂ ਦੂਜੀ ਪੌੜੀ, ਜਿਹੜੀ ਜਪੁਜੀ ਸਾਹਿਬ ਦੂਜੀ ਪੌੜੀ ਆਉਂਦੀ ਹੈ, ਉਹਦਾ ਉਚਾਰਨ, ਜਿਹੜੇ ਉਹਦੇ ਵਿੱਚ ਮਹਿੰਗੇ ਸ਼ਬਦ ਆਉਂਦੇ ਨੇ, ਉਸ ਦੇ ਉਚਾਰਨ ਸਿੱਖਣੇ, ਕਿਉਂਕਿ ਜਪੁਜੀ ਸਾਹਿਬ ਹਰੇਕ ਘਰ ਦੇ ਵਿੱਚ ਪਾਠ ਹੁੰਦਾ ਹੈ, ਹਰੇਕ ਵੀਰ ਭਰਾ ਭੈਣਾਂ ਸਾਰੀਆਂ ਕਰਦੀਆਂ, ਪਰ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਉਹ ਗਲਤ ਉਚਾਰਨ ਕਰ ਜਾਂਦੀਆਂ। ਦੂਜੀ ਪੌੜੀ ਦੇ ਵਿੱਚ ਜਿਹੜਾ ਹੁਕਮੀ ਵਾਲੀ ਪੌੜੀ ਹੁੰਦੀ, ਉਹਦੇ ਵਿੱਚ ਆਕਾਰ ਸ਼ਬਦ ਆਉਂਦਾ ਹੈ। ਆਕਾਰ ਐੜੇ ਕੰਨਾ ਹੈ, ਕੱਕੇ ਕੰਨਾ ਰਾਰਾ ਹੈ। ਆਕਾਰ, ਇਹਨੂੰ ਕੀ ਪੜ੍ਹ ਜਾਂਦੀ ਸੰਗਤਾਂ? ਆਕਾਰ। ਆਕਾਰ ਹੁੰਦਾ ਹੈ ਐੜੇ ਕੰਨਾ ਨਾ ਹੋਵੇ, ਕੱਕੇ ਨੂੰ ਕੰਨਾ ਹੋਵੇ ਕੱਲਾ, ਐੜੇ ਕੰਨਾ ਨਾ ਹੋਵੇ, ਆਕਾਰ ਫਿਰ ਬਣਦਾ ਹੈ। ਐੜੇ ਕੰਨਾ ਲਾ ਕੇ ਉਚਾਰਨ ਕਰਨਾ ਹੈ ਆਕਾਰ। ਕੀ ਬੋਲਣਾ ਹੈ? ਦੁਬਾਰਾ ਫਿਰ ਬੋਲੋ। ਆਕਾਰ ਬੋਲਣਾ ਹੈ, ਆਕਾਰ। ਅੱਗੇ ਆਉਂਦਾ ਮਿਲੈ। ਮਿਲੈ ਤਾਂ ਬਣੇਗਾ ਜੇ ਦਲਾਵਾਂ ਲੱਗੀਆਂ। ਠੀਕ ਆ? ਹਾਂ, ਆਪਾਂ ਪੜ੍ਹ ਜਾਂਦੇ ਮਿਲੇ। ਮਿਲੇ ਹੁੰਦਾ ਹੈ। ਹਾਂਜੀ, ਹਾਂ, ਮਿਲੇ ਇੱਕ ਲਾਂ ਦੇ ਨਾਲ ਬਣਦਾ ਮਿਲੇ। ਇੱਥੇ ਲੱਗੀਆਂ ਦੋ ਦਲਾਵਾਂ, ਕੀ ਬਣ ਗਿਆ? ਹਾਂ, ਮਿਲੈ। ਅੱਗੇ ਆ ਗਿਆ ਪੱਪੇ ਕੰਨਾ ਈੜੀ ਬਿਹਾਰੀ ਐੜਾ ਹਾਏ ਸਿਆਰੀ। ਹੈਂ? ਪਾਈ ਇਹ ਇਹ ਐੜਾ ਵਿੱਚ ਬੋਲਣਾ ਹੈ। ਸੰਗਤਾਂ ਪੜ੍ਹ ਜਾਂਦੀਆਂ ਪਾਈ ਐ, ਪਾਈਏ ਪੜ੍ਹ ਜਾਂਦੀਆਂ। ਇਸ ਦਾ ਉਚਾਰਨ ਹੈ ਪਾਈ ਇਹ। ਕੀ ਬੋਲਣਾ ਹੈ? ਦੁਬਾਰਾ ਫਿਰ ਬੋਲੋ। ਹਾਂ, ਪਾਈ ਹੈ, ਐੜੇ ਦੀ ਆਵਾਜ਼ ਉਚਾਰਨ ਕਰਨੀ, ਪਾਈ ਹੈ। ਅੱਗੇ ਆ ਗਿਆ ਭੱਬਾ ਵਾਵੇ ਕੰਨਾ ਈੜੀ ਬਿਹਾਰੀ ਐੜਾ ਹਾਏ ਨੂੰ ਸਿਆਰੀ। ਹਾਂ, ਹੁਣ ਤੁਹਾਨੂੰ ਆਪੇ ਸਮਝ ਲੱਗ ਗਈ ਨਾ ਇਹਦੀ। ਭਵਾਈ ਹੈ, ਭਵਾਈ ਹੈ, ਸਾਰੇ ਬੋਲੋ ਭਵਾਈ ਹੈ। ਹਾਂ, ਅੱਗੇ ਆ ਗਿਆ ਹਾਹੇ ਨੂੰ ਔਂਕੜ ਕੱਕਾ ਮੰਮੇ ਦਲਾਵਾਂ। ਕੀ ਬੋਲਣਾ ਹੈ? ਜੇ ਇੱਕ ਲਾਂ ਲੱਗੀ ਹੋਵੇ ਫਿਰ? ਹਾਂ, ਆਪਾਂ ਪੜ੍ਹ ਜਾਂਦੇ ਹੁਕਮੇ, ਇੱਕ ਲਾਂ ਲਾ ਕੇ ਬੋਲਦੇ ਹਾਂ, ਪਰ ਇਸ ਦਾ ਜਿਹੜਾ ਉਚਾਰਨ ਹੈ ਹੁਕਮ ਹੈ, ਦਲਾਵਾਂ ਦੇ ਨਾਲ। ਸਮਝ ਲੱਗ ਗਈ?
ਹਾਂਜੀ।
ਹੁਕਮ ਹੈ। ਬੱਬੇ ਔਂਕੜ ਝੱਜੇ ਨੂੰ ਦਲਾਵਾਂ ਹੁੰਦੀਆਂ। ਹਾਂ, ਇੱਥੇ ਸੰਗਤਾਂ ਇੱਕ ਤਾਂ ਸੰਗਤਾਂ ਪੜ੍ਹ ਜਾਂਦੀਆਂ ਬੁਝੇ, ਪੋਲਾ ਨਹੀਂ ਪੜ੍ਹਨਾ ਇਹਨੂੰ, ਇਹਨੂੰ ਅਧਕ ਲਾ ਕੇ ਉਚਾਰਨ ਕਰਨਾ ਹੈ ਤੇ ਦਲਾ, ਇੱਕ ਮਿੰਟ, ਅਧਕ ਲਾ ਕੇ ਉਚਾਰਨ ਕਰਨਾ ਹੈ, ਦਲਾਵਾਂ ਦੇ ਨਾਲ ਉਚਾਰਨ ਹੋਵੇਗਾ। ਇਸ ਦਾ ਉਚਾਰਨ ਹੈ ਬੁੱਝੈ। ਹਾਂ, ਤੇ ਆਪਾਂ ਕੀ ਪੜ੍ਹਦੇ ਹਾਂ? ਬੁੱਝੇ। ਬੁੱਝੇ ਹੁੰਦਾ ਇੱਕ ਲਾਂ ਦੇ ਨਾਲ, ਇੱਥੇ ਲੱਗੀਆਂ ਦੋ ਦਲਾਵਾਂ।
ਕਿੰਨੀਆਂ? ਦੋ। ਤੇ ਕੀ ਬੋਲਣਾ ਹੈ? ਬੁੱਝ ਬੁੱਝੈ, ਕਸ ਕੇ ਬੋਲਣਾ। ਇੱਥੇ ਹੁਕਮ ਬੁੱਝਣ ਦੀ ਗੱਲ ਕੀਤੀ ਮਹਾਰਾਜ ਨੇ, ਠੀਕ ਆ? ਬੁੱਝੈ। ਇੱਥੇ ਹਾਹਾ ਊੜੇ ਔਂਕੜ ਮੰਮੇ ਦਲਾਵਾਂ। ਹਉਮੈ, ਹਾਂ ਹਉਮੈ, ਪਰ ਪੜ੍ਹਦੇ ਆਪਾਂ ਹਉਮੈ, ਹਉਮੈ ਕਹਿ ਜਾਂਦੇ। ਹਉਮੈ ਹੁੰਦਾ ਇੱਕ ਲਾਂ ਦੇ ਨਾਲ। ਹਾਂ, ਇੱਥੇ ਲੱਗੀਆਂ ਕੀ ਬਣ ਗਿਆ? ਹਉਮੈ। ਹਉਮੈ ਕਹਿਣਾ ਕਿ ਮੰਮੇ ਦਲਾਵਾਂ ਮੈਂ, ਮੈਂ ਦੀ ਆਵਾਜ਼ ਕੱਢਣੀ ਹੈ। ਹਉ। ਅੱਗੇ ਆ ਗਿਆ ਕੱਕਾ ਹਾਹੇ ਦਲਾਵਾਂ ਕਹੈ। ਆਪਾਂ ਪੜ੍ਹਦੇ ਹਾਂ ਕਹੇ, ਇੱਕ ਇੱਕ ਲਾਂ ਲਾ ਕੇ। ਹਾਂ, ਇੱਕ ਲਾਂ ਲਾ ਕੇ ਪੜ੍ਹਦੇ ਹਾਂ, ਇਹਨੂੰ ਕਹਿਣਾ ਕਹੈ, ਠੀਕ ਆ? ਆਕਾਰ ਆਕਾਰ ਮਿਲੈ ਪਾਈਐ ਭਵਾਈਐ ਹੁਕਮੈ ਬੁੱਝੈ ਹਉਮੈ ਕਹੈ। ਹਾਂ, ਦੂਜੀ ਪੌੜੀ ਦੇ ਵਿੱਚ ਇਹ ਜਿਹੜੇ ਸ਼ਬਦ ਆਉਂਦੇ ਨੇ, ਮਹਿੰਗੇ ਸ਼ਬਦ ਨੇ, ਜਿਨ੍ਹਾਂ ਨੂੰ ਸੰਗਤਾਂ ਆਮ ਗਲਤ ਪੜ੍ਹ ਜਾਂਦੀਆਂ। ਆਪਾਂ ਇਸ ਦਾ ਉਚਾਰਨ ਸਿੱਖਿਆ, ਤੁਹਾਨੂੰ ਸਾਰਿਆਂ ਨੂੰ ਸਮਝ ਲੱਗ ਗਈ ਇਸ ਦੀ? ਹਾਂਜੀ। ਜਿਹਨੂੰ ਸਮਝ ਨਹੀਂ ਲੱਗੀ ਦੱਸ ਸਕਦਾ? ਸਾਰਿਆਂ ਨੂੰ ਲੱਗ ਗਈ ਆ? ਹਾਂਜੀ। ਪੁੱਛਾਂ ਮੈਂ?
ਹਾਂਜੀ।
ਹੈਂ? ਬੁੱਝੈ, ਕਸ ਕੇ ਬੋਲਣਾ, ਅਦਕ ਲਾ ਕੇ। ਹਾਂ, ਠੀਕ ਹੈ, ਲੱਗੀ ਸਮਝ ਸਾਰੀ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।